A P N web news, हर रोज एक नई खबर के साथ। Apna Punjab web news, आपका अपना।
ਰੋੜ ਦੇ ਇਹਨੂੰ ਤੱਤਾ ਮਾਰ। ਤੇ ਟੋਆ ਜਿਹਾ ਪੈਂਦਾ ਯਾਰ। ਆ ਦੇਖ ਤਾਂ ਕਿੰਨੇ ਟੋਏ ਪੈਂਦੇ ਆ। ਲੈ।
ਤੇਜ ਫੜ ਕੇ
ਦੇ।
ਉਹ ਸਿੱਟਤਾ। ਉਹ ਭੈਣ ਦਾ ਪਿੱਛੇ ਰਹਿ ਸਾਲਾ ਗਾਂਹ ਨੜਦਾ।
ਉੱਥੇ ਪਾਣੀ ਬਹੁਤ ਡੂੰਘਾ ਸੀ, ਬਹੁਤ ਟੋਆ ਪੈਂਦਾ।
ਉੱਥੇ ਡੂੰਘਾ ਉਹਦੇ ਪਾਣੀ।
ਉਹ ਟੋਆ ਪੈਂਦਾ ਨਾ ਉੱਥੇ ਖੂਹ ਆ। ਭੈਣ ਦਾ ਖਸਮ ਖਾਣਾ।
ਸਰ, ਅੱਜ ਮੀਂਹ ਵਾਲੇ ਬੰਨ੍ਹ ਤੇ ਪਹੁੰਚੇ ਹੋ, ਕਿਹੋ ਜਿਹਾ ਜਾਇਜ਼ਾ ਤੁਸੀਂ ਦੇਖ ਰਹੇ ਹੋ, ਕਿਹੋ ਜਿਹਾ ਮਾਹੌਲ ਹੈ?
ਅ, ਹਲਕਾ ਵਿਧਾਨ ਸਭਾ ਫਿਲੌਰ ਦਾ ਜਿਹੜਾ ਸਤਲੁਜ ਦਰਿਆ ਆ, ਤੁੱਸੀ ਬੰਨ, ਜਿਹੜਾ ਆਪਣੇ ਹਲਕਾ ਜਿਹੜਾ ਹੈਗਾ ਲਸਾੜੇ ਤੋਂ ਸ਼ੁਰੂ ਹੋ ਕੇ ਉਹ ਮੀਓਵਾਲ ਤੱਕ ਜਿਹੜਾ ਹੈਗਾ ਉਹ ਜਾਂਦਾ। ਅੱਜ ਸਵੇਰ ਤੋਂ ਸਾਰੀ ਸਾਥੀ ਟੀਮ ਨੇ, ਸਾਰੇ ਹੀ, ਅ, ਪਿੰਡਾਂ ਦੇ ਸਤਿਕਾਰਤ ਸਰਪੰਚ ਪੰਚਾਂ ਨੇ, ਕਿਸਾਨ ਭਰਾਵਾਂ ਨੇ, ਸਾਰੇ ਰਲ ਕੇ ਜਿਹੜਾ ਹੈਗਾ ਸੀ ਸਾਰੇ ਪੁਆਇੰਟਾਂ ਨੂੰ ਜਿਹੜਾ ਹੈਗਾ ਜਾ ਕੇ ਆਪ ਦੇਖਿਆ, ਲੋਕਾਂ ਦੇ ਨਾਲ ਜੁੜੇ ਹੈਗੇ ਆ ਔਰ ਕਿਤੇ ਵੀ ਕੋਈ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਕੋਈ ਲੋੜ ਨਹੀਂ ਹੈਗੀ ਆ। ਅੱਜ ਪਾਣੀ ਜਿਹੜਾ ਹੈਗਾ ਜਿੰਨਾ ਵੀ ਵਗ ਰਿਹਾ ਹੈਗਾ ਉਹ ਅੰਡਰ ਕੰਟਰੋਲ ਹੈਗਾ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇਗਾ। ਦੂਸਰੇ ਪਾਸੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਔਰ ਨਿਰਦੇਸ਼ਾਂ ਤਹਿਤ ਸਾਡੀ ਜ਼ਿੰਮੇਵਾਰੀ ਆ, ਅਸੀਂ ਹਲਕਾ ਵਿਧਾਨ ਸਭਾ ਫਿਲੌਰ ਦੇ ਲੋਕਾਂ ਦੇ ਨਾਲ ਮਿਲੇ ਆ। ਬਹੁਤ ਹੀ ਸਤਿਕਾਰ ਸ਼ਖਸੀਅਤ ਜਰਨੈਲ ਸਿੰਘ ਮੋਤੀਪੁਰੀਆ, ਸਰਪੰਚ ਸਾਹਿਬ, ਸਾਰੇ ਆ ਸ਼ਖਸੀਅਤਾਂ ਖੜੀਆਂ। ਦਿਨ ਰਾਤ ਇਹਨਾਂ ਨੇ ਇੱਕ ਕਰਕੇ ਇਹਨਾਂ ਬੰਨਾਂ ਦੀ ਜਿਹੜੀ ਉਹ ਰਾਖੀ ਵੀ ਕਰ ਰਹੇ ਆ, ਬੰਨਾਂ ਨੂੰ ਮਜ਼ਬੂਤ ਕਰ ਰਹੇ ਆ ਔਰ ਇਹਨਾਂ ਦੇ ਨਾਲ ਜਿੱਥੇ ਪੰਜਾਬ ਸਰਕਾਰ, ਜਿੱਥੇ ਡਰੇਨ ਵਿਭਾਗ ਆ, ਜਿੱਥੇ ਕੋਈ ਰੈਵਨਿਊ ਵਿਭਾਗ ਆ, ਸਾਰੇ ਜਿਹੜੇ ਵਿਭਾਗ ਆ ਉਹ ਪੱਬਾਂ ਭਾਰ ਆ ਔਰ ਸਾਰੇ ਜਿਹੜੇ ਹੈਗਾ ਇਸ ਸੰਕਟ ਦੀ ਘੜੀ ਦੇ ਵਿੱਚ ਇਹਨਾਂ ਲੋਕਾਂ ਦੇ ਨਾਲ ਆ ਔਰ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਕੁਦਰਤੀ ਕਰੋਪੀ ਹੈਗੀ ਆ ਉਸ ਨੂੰ ਘਟਾਵੇ ਤਾਂ ਕਿ ਜਿਹੜਾ ਹੈਗਾ ਆ ਇਹ ਲੋਕ ਜਿਹੜੇ ਹੈਗੇ ਆ ਆਪਣੇ ਘਰਾਂ ਦੇ ਵਿੱਚ ਸੁੱਖ ਆਰਾਮ ਨਾਲ ਜਿਹੜਾ ਜੀ ਸਕਣ। ਦੂਜੇ ਪਾਸੇ ਮੈਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ, ਭਰੋਸਾ ਦਿਵਾਉਣਾ ਕਿ ਚੌਵੀ ਘੰਟੇ ਮੋਬਾਈਲ ਫੋਨ ਵੀ ਖੁੱਲ੍ਹਾ, ਸਾਡੀਆਂ ਟੀਮਾਂ ਵੀ ਅਸੀਂ ਬਣਾਤੀਆਂ, ਹਮੇਸ਼ਾ ਹੀ ਜਿਹੜਾ ਹੈ ਉਹ ਤਤਪਰ ਨੇ। ਅਸੀਂ ਇਹਨਾਂ ਦੇ ਨਾਲ ਚਟਾਨ ਵਾਂਗ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਹੈਗਾ ਹਰ ਸਮੇਂ ਜਿਹੜਾ ਹੈਗਾ ਅਸੀਂ ਖੜ੍ਹੇ ਹਾਂ। ਹੁਣ ਵੀ ਅਸੀਂ ਐਸਡੀਓ ਡਰੇਨ ਵਿਭਾਗ ਨੂੰ ਵੀ ਕਹਿ ਦਿੱਤਾ ਹੈਗਾ, ਅਸੀਂ ਐਸਡੀਐਮ ਨੂੰ ਵੀ ਕਹਿ ਦਿੱਤਾ ਹੈਗਾ, ਜਿਹੜੇ ਜਿਹੜੇ ਬੀਡੀਪੀਓ ਨੂੰ ਕਹਿੰਦਾ, ਸਾਰੇ ਜਿਹੜੇ ਵੀ ਅਧਿਕਾਰੀ ਹੈਗੇ ਇਹਨਾਂ ਦੇ ਮੌਕੇ ਤੇ ਜਿਹੜਾ ਹੈਗਾ ਅਸੀਂ ਉਹ ਕੰਮ ਕਰਤਾ। ਅਸੀਂ ਹੁਣੇ ਆਏ ਤਾਂ ਮੇਰੇ ਪਿੱਛੇ ਫੋਨ ਆਇਆ ਹੈਗਾ ਬਈ ਉੱਥੇ ਜਿਹੜਾ ਸ਼ਨੀ ਮੰਦਿਰ ਜਿਹੜਾ ਸੀ, ਉੱਥੇ ਪਾਣੀ ਜਾ ਕੇ ਦੇਖਿਆ ਸੀ, ਉੱਥੇ ਮਹਾਂਪੁਰਸ਼ਾਂ ਦੇ ਨਾਲ ਗੱਲ ਕੀਤੀ ਤਾਂ ਉੱਥੇ ਪਾਣੀ ਲਈ ਅਸੀਂ ਜਿਹੜੀਆਂ ਇਹ ਮੋਟਰਾਂ ਅਵੇਲੇਬਲ ਕਰਾਤੇ, ਉਹ ਪਾਣੀ ਜਿਹੜਾ ਹੈਗਾ ਉੱਥੋਂ ਨਿਕਾਸੀ ਸਿਸਟਮ ਕਰ ਰਿਹਾ। ਜਿੱਥੇ ਜਿੱਥੇ ਹੁਣ ਸਾਨੂੰ ਮਿੱਟੀ ਦੀ ਸੇਵਾ ਕਿਹਾ, ਜਿੱਥੇ ਜੇਸੀਬੀ ਦੀ ਕਿਹਾ, ਅਸੀਂ ਉੱਥੇ ਪੁਖਤਾ ਇੰਤਜ਼ਾਮ ਜਿਹੜੇ ਕਿ ਇਹਨਾਂ ਦੇ ਨਾਲ ਕਰਵਾ ਰਹੇ ਹਾਂ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਪ੍ਰਸ਼ਾਸਨ ਦਾ ਵੀ ਧੰਨਵਾਦ ਔਰ ਖਾਸ ਤੌਰ ਤੇ ਪਿੰਡਾਂ ਦੇ ਜਿਹੜੇ ਪਿੰਡਾਂ ਦੇ ਜਿਹੜੇ ਲੋਕ ਆ, ਮੋਹਤਬਾਰ ਜਿਹੜੇ ਸਾਥੀ ਸਰਪੰਚ ਪੰਚ ਜਿਹੜੇ, ਉਹਨਾਂ ਸਾਰਿਆਂ ਦਾ ਧੰਨਵਾਦ। ਔਰ ਮੈਂ ਆਪਣੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਲੀਡਰਾਂ ਦਾ, ਜਿੰਨੇ ਵੀ ਸਾਡੇ ਬਲਾਕ ਪ੍ਰਧਾਨ ਆਗੂ ਸਾਹਿਬਾਨ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਜਿਹੜੇ ਦਿਨ ਰਾਤ ਜਿਹੜੇ ਹੈਗੇ ਆ ਇੱਕ ਜਿਹੜਾ ਹੈਗਾ ਪਲੇਟਫਾਰਮ ਤੇ ਮਨੁੱਖਤਾ ਤੇ ਮਾਨਵਤਾ ਦੀ ਸੇਵਾ ਲਈ ਡਟੇ।
ਜੋ ਤੁਸੀਂ ਮੌਕੇ ਦਾ ਹੁਣ ਸਰ ਜਾਇਜ਼ਾ ਲਿਆ, ਕਿਹੋ ਜਿਹੀ ਸਥਿਤੀ ਹੈ ਇੱਥੇ?
ਬਹੁਤ ਸਥਿਤੀ ਆ, ਦੇਖੋ ਕੱਲ੍ਹ ਤੱਕ ਜਿਹੜਾ ਹੈਗਾ ਰਾਤ ਤੱਕ ਪਾਣੀ ਜਿਹੜਾ ਸੀਗਾ ਜ਼ਿਆਦਾ ਸੀ, ਪਰੰਤੂ ਹੁਣ ਜਿਹੜਾ ਹੈਗਾ ਘੱਟੋ ਘੱਟ ਤਿੰਨ ਫੁੱਟ ਪਾਣੀ ਦਾ ਲੈਵਲ ਜਿਹੜਾ ਹੈਗਾ ਥੱਲੇ ਡਾਊਨ ਹੋਇਆ ਹੈਗਾ। ਤੇ ਇਸ ਤਰ੍ਹਾਂ ਜਿਹੜਾ ਹੈਗਾ ਹੋਰ ਜਿਹੜਾ ਹੈਗਾ ਪਾਣੀ ਦਾ ਜਿਹੜਾ ਹੈਗਾ ਇਕੱਠੇ ਜੇ ਪਿੱਛੋਂ ਕਿਤੇ ਕੁਦਰਤੀ ਤੌਰ ਤੇ ਜਿਹੜਾ ਹੈਗਾ ਉਹਨਾਂ ਨੂੰ ਲੋੜ ਪੈਂਦੀ ਆ ਫਲੱਡ ਗੇਟ ਖੋਲ੍ਹਣ ਦੀ ਹੈਗੀ ਆ, ਫਿਰ ਹੋਰ ਆ ਸਕਦਾ, ਪਰੰਤੂ ਅੱਜ ਵੀ ਔਰ ਆਉਣ ਵਾਲੇ ਸਮੇਂ 'ਚ ਵੀ ਸਥਿਤੀ ਜਿਹੜੀ ਹੈਗੀ ਆ ਬਹੁਤ ਹੀ ਕੰਟਰੋਲ ਦੇ ਵਿੱਚ ਆ।
ਦੋ ਤਿੰਨ ਦਿਨ ਤੋਂ ਸਰ ਅਫਵਾਹਾਂ ਚੱਲ ਰਹੀਆਂ ਕਿ ਬੰਨ੍ਹ ਟੁੱਟ ਗਿਆ, ਕਿਹੋ ਜਿਹਾ ਤੁਸੀਂ ਦੇਖਦੇ ਮਾਹੌਲ ਨੂੰ ਇਸ ਦਾ?
ਤੁਸੀਂ ਦੇਖੋ ਅਫਵਾਹਾਂ ਤਾਂ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਕੁਝ ਕਹੀ ਜਾਂਦੇ ਹੈਗੇ ਆ, ਪਾਣੀ ਖੜੇ ਦੇ, ਕਈ ਕਹਿੰਦੇ ਸਤਲੁਜ ਦਰਿਆ ਦੇ ਉੱਤੇ ਪਾਣੀ ਛੱਡਦਾ ਹੈਗਾ। ਤੁਸੀਂ ਆਪ ਦੇਖੋ ਜਾ ਕੇ, ਕੋਈ ਇੱਦਾਂ ਦਾ ਗੱਲ ਨਹੀਂ ਹੈਗਾ। ਮੈਂ ਸਾਰੇ ਹਲਕਾ ਵਿਧਾਨ ਸਭਾ ਫਿਲੌਰ ਦੇ ਨਿਵਾਸੀਆਂ ਨੂੰ, ਸਮੁੱਚੇ ਮੈਂ ਪੰਜਾਬ ਦੇ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਸੋਸ਼ਲ ਮੀਡੀਆ ਦਾ ਯੁੱਗ ਆ, ਅਫਵਾਹਾਂ ਦੇ ਵਿੱਚ ਨਾ ਆਓ। ਜਦੋਂ ਵੀ ਕਿਤੇ ਕਿਸੇ ਨੂੰ ਕੋਈ ਦਿੱਕਤ ਜਾਂ ਪ੍ਰੋਬਲਮ ਹੈ, ਸਾਡੇ ਚੌਵੀ ਘੰਟੇ ਮੋਬਾਈਲ ਫੋਨ ਖੁੱਲ੍ਹੇ ਆ, ਪ੍ਰਸ਼ਾਸਨ ਨੇ ਕੰਟਰੋਲ ਰੂਮ ਬਣਾਏ ਹੈਗੇ ਆ, ਜ਼ਿਲ੍ਹੇ ਲੈਵਲ ਤੇ ਕੰਟਰੋਲ ਰੂਮ ਬਣ ਚੁੱਕੇ ਆ, ਤੁਸੀਂ ਉਸ ਵਕਤ ਜਿਹੜਾ ਹੈਗਾ ਉੱਥੋਂ ਸੂਚਨਾ ਲੈ ਸਕਦੇ ਆ। ਕੋਈ ਵੀ ਘਬਰਾਉਣ ਵਾਲੀ ਜਿਹੜੀ ਗੱਲ ਨਹੀਂ ਹੈਗੀ ਆ, ਅਫਵਾਹਾਂ ਤੋਂ ਬਚ ਕੇ ਰਹਿਣਾ।
ਮੀਂਵਾਲ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਨੂੰ ਕੀ ਸੁਨੇਹਾ ਤੁਹਾਡਾ?
ਦੇਖੋ ਮੀਓਵਾਲ ਦੇ ਨਾਲ ਦੇ ਲੱਗਦੇ ਪਿੰਡ ਜਿੰਨੇ ਵੀ ਸਾਡੇ ਹੈਗੇ ਆ, ਮੋਹਨ ਸਾਹਿਬ ਜਿਹੜਾ ਹੈਗਾ ਆ, ਗੰਨਿਆ ਪਿੰਡ ਭੈਣੀ, ਜਿੰਨੇ ਵੀ ਇਹ ਸਾਡੇ ਸਾਰੇ ਪਿੰਡ ਜਿਹੜੇ ਹੈਗੇ ਲੱਗਦੇ ਆ, ਮੈਂ ਉਹਨਾਂ ਸਾਰੇ ਨਿਵਾਸੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਆ ਵੀ ਤੁਸੀਂ ਡਰੋ ਨਾ, ਘਬਰਾਓ ਨਾ, ਪ੍ਰਸ਼ਾਸਨ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ। ਅੱਜ ਦੇ ਸਮੇਂ 'ਚ, ਮੌਜੂਦਾ ਸਮੇਂ ਦੇ ਵਿੱਚ ਕੋਈ ਵੀ ਘਬਰਾਉਣ ਦੀ ਲੋੜ ਨਹੀਂ, ਪਾਣੀ ਜਿਹੜਾ ਹੈਗਾ ਕੰਟਰੋਲ ਦੇ ਵਿੱਚ ਜਿਹੜਾ ਹੈਗਾ ਦਰਿਆ 'ਚ ਚੱਲ ਰਿਹਾ।
Thank you sir.
ਧੰਨਵਾਦ।
A P N web news हर रोज एक नई खबर के साथ। Apna Punjab.